ਜਿਉ ਜੋਰੂ ਸਿਰ ਨਾਵਣੀ ਆਵੇ ਵਾਰੋ ਵਾਰ। ਜਿਵੇਂ ਇਸਤਰੀ ਦੇ ਸਿਰ ਦੇ ਉੱਤੇ ਪ੍ਰਾਕ੍ਰਿਤਿਕ ਨਿਯਮ ਦੇ ਮੁਤਾਬਕ ਇੱਕ ਨਿਯਮਾਵਲੀ ਚੱਲਦੀ ਹੈ ਜਿਹਨੂੰ ਮਾਹਵਾਰੀ ਕਹਿੰਦੇ ਨੇ, ਔਰ ਉਹਨਾਂ ਦਿਨਾਂ ਵਿੱਚ ਸਾਡੇ ਦੇਸ਼ ਤੇ ਬਣੀ ਹੋਈ ਪਰੰਪਰਾ ਦੇ ਮੁਤਾਬਕ ਕਹਿ ਦਿੰਦੇ ਨੇ ਇਸਤਰੀ ਝੂਠੀ ਹੈ, ਇਹ ਗਾਲਬਨ 3 ਦਿਨ ਨਾ ਭੋਜਨ ਬਣਾ ਸਕਦੀ ਹੈ, ਨਾ ਪਰੋਸ ਸਕਦੀ ਹੈ, ਔਰ ਉਸ ਨੂੰ 3 ਦਿਨ ਚੌਕੇ ਵਿੱਚ ਵੀ ਜਾਣ ਦੀ ਇਜਾਜ਼ਤ ਨਹੀਂ। ਅੱਜ ਵੀ ਜੋ ਪੁਰਾਣੇ ਸੰਸਕਾਰਾਂ ਦੀ ਮਨੌਤ ਦੇ ਜੀ ਰਹੇ ਨੇ, ਉਹ ਇਸਤਰੀ ਨੂੰ ਚੌਕੇ ਦੇ ਵਿੱਚ ਨਹੀਂ ਜਾਣ ਦਿੰਦੇ ਵੀ ਤੂੰ ਕਮ ਸੇ ਕਮ ਇਹ 3 ਦਿਨ ਤੇ ਅਪਵਿੱਤਰ ਹੈ। ਜਦ ਕਿ ਸਾਹਿਬ guru nanak dev ji ਮਹਾਰਾਜ ਕਹਿੰਦੇ ਨੇ ਇਹ ਪ੍ਰਾਕ੍ਰਿਤਿਕ ਨਿਯਮ ਦੇ ਮੁਤਾਬਕ ਹੈ। ਅਗਰ ਇਸ ਤਰ੍ਹਾਂ ਦੀ ਨਿਯਮਾਵਲੀ ਦੇ ਨਾਲ ਇਸਤਰੀ ਅਪਵਿੱਤਰ ਹੋ ਗਈ ਹੈ ਤਾਂ ਅਪਵਿੱਤਰਤਾ ਪਰਮਾਤਮਾ ਝੋਲੀ ਵਿੱਚ ਪਾ ਰਿਹਾ ਹੈ, ਅਪਵਿੱਤਰਤਾ ਈਸ਼ਵਰ ਝੋਲੀ ਵਿੱਚ ਪਾ ਰਿਹਾ ਹੈ। ਤੇ ਜੋ ਅਪਵਿੱਤਰਤਾ ਕਿਸੇ ਦੀ ਝੋਲੀ 'ਚ ਪਾ ਰਿਹਾ ਹੈ ਉਹ ਖੁਦ ਪਾਵਨ ਨਹੀਂ ਹੋ ਸਕਦਾ, ਖੁਦ ਪਵਿੱਤਰ ਨਹੀਂ ਹੋ ਸਕਦਾ। ਇਸ ਵਾਸਤੇ ਗੁਰਮਤਿ guru nanak dev ji ਮਹਾਰਾਜ ਇਸਤਰੀ ਨੂੰ ਇਸ ਰੂਪ ਵਿੱਚ ਝੂਠਾ ਨਹੀਂ ਮੰਨਦੇ। ਉਹ ਇਸ ਰੂਪ ਵਿੱਚ ਭੋਜਨ ਬਣਾ ਵੀ ਸਕਦੀ ਹੈ, ਪਰੋਸ ਵੀ ਸਕਦੀ ਹੈ, ਭਜਨ ਵੀ ਕਰ ਸਕਦੀ ਹੈ। ਇਹ ਤੇ ਪ੍ਰਾਕਿਰਤਿਕ ਨਿਯਮ ਹੈ। ਆਖਿਰ ਸਰੀਰ ਦੇ ਅੰਦਰ ਵੀ ਤੇ ਸਭ ਕੁਝ ਇਹੀ ਹੈ, ਬਿਲਕੁਲ ਇਹੀ ਹੈ। ਗੁਰੂ ਨਾਨਕ ਦੀ ਦ੍ਰਿਸ਼ਟੀ ਇੱਥੇ ਬਹੁਤ ਪੈਣੀ ਹੈ। ਇਸ ਵਾਸਤੇ ਆਪ ਕਹਿੰਦੇ ਜਿਉਂ ਜੋਰੂ ਸਿਰ ਨਾਵਣੀ ਆਵੇ ਵਾਰੋ ਵਾਰ, ਮਹੀਨੇ ਦੇ ਮਹੀਨੇ ਜੈਸੇ ਇਸਤਰੀ ਦੇ ਸਿਰ ਦੇ ਉੱਤੇ ਇਹ ਨਾਉਣ ਆਉਂਦਾ ਹੈ ਔਰ ਉਹਨੂੰ ਝੂਠਾ ਕਹਿ ਦਿੱਤਾ ਜਾਂਦਾ ਹੈ, ਇਹ ਅਪਵਿੱਤਰ ਹੈ, ਗਾਲਬਨ 3 ਦਿਨ ਤੇ ਲਾਜ਼ਮੀ ਹੀ ਅਪਵਿੱਤਰ ਹੈ। ਪਰ ਮਹਾਰਾਜ ਕਹਿੰਦੇ ਉਸ ਨੂੰ ਝੂਠਾ ਆਖੋ, ਝੂਠੇ ਝੂਠਾ ਮੁਖ ਫਸੇ ਨਿਤ ਨਿਤ ਹੋਏ ਖੁਆਰ। ਜਿਹਦੇ ਮੁਖ ਦੇ ਝੂਠ ਹੈ, ਗਲਤ ਬਿਆਨੀ ਹੈ, ਜਿਹਦਾ ਮੂੰਹ ਝੂਠਾ ਹੈ, ਇਹੀ ਅਪਵਿੱਤਰ ਹੈ। ਜੋ ਗਲਤ ਬਿਆਨੀ ਕਰ ਰਿਹਾ ਹੈ ਇਹੀ ਅਪਵਿੱਤਰ ਹੈ। ਇਸਤਰੀ ਨੂੰ ਝੂਠਾ ਕਹਿਣਾ ਉਹ ਤੇ ਪ੍ਰਾਕ੍ਰਿਤਿਕ ਨਿਯਮ ਦੇ ਮੁਤਾਬਕ ਇੱਕ ਦੌਰ ਚੱਲਦਾ ਹੈ, ਪਰ ਮਨੁੱਖ ਨੇ ਫੈਸਲਾ ਕਰ ਲਿਆ ਇਹ ਅਪਵਿੱਤਰ ਹੈ, ਜਦਕਿ ਪ੍ਰਕਿਰਤੀ ਨੇ ਐਸਾ ਫੈਸਲਾ ਨਹੀਂ ਕੀਤਾ। ਪ੍ਰਕਿਰਤੀ ਨੇ, ਪ੍ਰਮਾਤਮਾ ਨੇ ਔਰ ਸਤਪੁਰਸ਼ਾਂ ਨੇ ਇਹ ਫੈਸਲਾ ਜ਼ਰੂਰ ਕੀਤਾ ਹੈ, ਜਿਹਦੇ ਮੁਖ ਦੇ ਝੂਠ ਹੈ ਉਹ ਝੂਠਾ ਹੈ, ਉਹ ਅਪਵਿੱਤਰ ਹੈ। ਉਹ ਜਿਸ ਚੀਜ਼ ਨੂੰ ਛੋਏਗਾ, ਜਿੱਥੇ ਬੈਠੇਗਾ, ਝੂਠ ਹੀ ਖਲੇਰੇਗਾ, ਅਪਵਿੱਤਰ ਹੈ। ਇਸ ਵਾਸਤੇ ਮਹਾਰਾਜ ਕਹਿੰਦੇ ਨੇ ਝੂਠਾ ਉਹ ਹੈ ਜਿਹਦੇ ਮੁਖ ਦੇ ਝੂਠ ਵਸਦਾ ਹੈ, ਝੂਠੀ ਉਹ ਇਸਤਰੀ ਨਹੀਂ ਜੋ ਪ੍ਰਾਕ੍ਰਿਤਿਕ ਨਿਯਮ ਦੇ ਮੁਤਾਬਕ ਜੋ ਹੈ ਨਾਵਣਾ ਕਰਦੀ ਹੈ।